ਪੰਜਾਬ ਦੇ ਵਿੱਚ ਅੱਜ ਨਰਿੰਦਰ ਮੋਦੀ ਦਾ ਦੌਰਾ ਹੈ ਤੇ ਉੱਥੇ ਹੀ ਲਗਾਤਾਰ ਪੈਕੇਜ ਨੂੰ ਲੈ ਕੇ ਸਿਆਸਤਦਾਨ ਜਿਹੜੀ ਕਿ ਵੱਡੀ ਮੰਗ ਕਰ ਰਹੇ ਨੇ ਤੇ ਹੁਣ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕਰੋੜਾਂ ਦਾ ਜਿਹੜਾ ਕਿ ਪੈਕੇਜ ਪੰਜਾਬੀਆਂ ਨੂੰ ਦੇਣਾ ਚਾਹੀਦਾ ਹੈ ਤੇ ਰਾਜਾ ਵੜਿੰਗ ਦਾ ਬਿਆਨ ਜਿਹੜਾ ਕਿ ਅ, ਸਾਹਮਣੇ ਆ ਰਿਹਾ। ਤੇ ਗੱਲ ਕਰੀਏ ਉੱਥੇ ਹੀ ਪੰਜਾਬ ਬੀਤੇ ਦਿਨਾਂ ਦੇ ਵਿੱਚ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਜਿਸ ਦੇ ਦੌਰਾਨ ਫਸਲਾਂ ਖਰਾਬ ਹੋ ਚੁੱਕੀਆਂ ਨੇ। ਤੇ ਗੱਲ ਕਰੀਏ ਪੰਜਾਬ ਦੀ ਤਾਂ ਉੱਥੇ ਹੀ ਪੰਜਾਬ ਦੇ ਵਿੱਚ ਤਰਾਹ ਤਰਾਹ ਜਿਹੜੀ ਕਿ ਹੜ੍ਹਾਂ ਨੂੰ ਲੈ ਕੇ ਮੱਚੀ ਹੋਈ ਨਜ਼ਰ ਆ ਰਹੀ ਸੀ ਤੇ ਅੱਜ ਪੰਜਾਬ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਕਿ ਦੌਰਾ ਹੈ ਤੇ ਉਸ ਨੂੰ ਲੈ ਕੇ ਪਹਿਲਾਂ ਹੀ ਜਿਹੜੇ ਕਿ ਸਿਆਸਤਦਾਨ ਲਗਾਤਾਰ ਇੱਕ ਵੱਡੇ ਪੈਕੇਜ ਦੀ ਮੰਗ ਕਰ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਆ।
ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਨੇ ਪੰਜਾਬ ਆਉਣਾ ਹੈ ਔਰ ਗੁਰਦਾਸਪੁਰ ਕਿਤੇ ਲੋਕਾਂ ਨੂੰ ਵੀ ਮਿਲਣਾ ਹੈ। ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, being a member of parliament ਔਰ ਪੰਜਾਬ ਦਾ ਇੱਕ ਨਾਗਰਿਕ ਹੋਣ ਦੇ ਨਾਤੇ, ਕਿ ਕਿਰਪਾ ਕਰਕੇ ਕੋਈ ਸਾਨੂੰ ਹੜ੍ਹ ਪੀੜਤ ਲੋਕਾਂ ਨੂੰ, ਜਾਣੀ ਕਿ ਫਲੱਡ ਰਿਲੀਫ ਜਿਹੜਾ ਅਸਿਸਟੈਂਸ ਹੈ, ਉਹ ਚੰਗੀ ਅਮਾਉਂਟ ਦੇ ਕੇ ਜਾਇਓ, ਨਾ ਕਿ ਕੋਈ ਹਾਸੋਹੀਨ ਸਾਡਾ ਮਜ਼ਾਕ ਬਣੇ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ। ਪੰਜਾਹ ਪੰਜਾਹ ਹਜ਼ਾਰ ਰੁਪਏ ਦੀ, ਸੱਤਰ ਸੱਤਰ ਹਜ਼ਾਰ ਰੁਪਏ ਦੀ ਜਿਹੜੀ ਫਸਲ ਹੈ, ਉਹ ਖਰਾਬ ਹੋ ਗਈ ਹੈ। ਅਗਲੀ ਫਸਲ ਬੀਜਣ ਦੇ ਜਿਹੜੇ ਚਾਂਸਸ ਹੈ, ਉਹ ਨਾ ਮਾਤਰ ਨੇ। ਲੋਕਾਂ ਕੋਲੇ ਬੀ ਵਾਸਤੇ ਪੈਸੇ ਨਹੀਂ ਹੈ, ਲੋਕਾਂ ਕੋਲੇ ਉਹਨੂੰ ਕਲਟੀਵੇਟ ਕਰਨ ਵਾਸਤੇ ਪੈਸੇ ਨਹੀਂ ਹੈ, ਲੋਕਾਂ ਦੇ ਪਸ਼ੂ ਮਰ ਗਏ ਨੇ, ਮਕਾਨ ਡਿੱਗ ਪਏ ਨੇ, ਕੈਜ਼ੁਅਲਟੀਜ਼ ਵੀ ਹੋਈਆਂ ਨੇ। ਕਿਉਂਕਿ ਅਗਰ ਤੁਸੀਂ ਕੋਈ ਐਸੀ ਰਾਹਤ ਨਹੀਂ ਦਿੱਤੀ, ਤੁਸੀਂ ਦੇਖਿਆ ਹੋਣਾ ਹੈ ਕਿ ਰਾਜੀਵ ਗਾਂਧੀ ਜਦੋਂ ਉੱਨੀ ਸੌ ਅਠਾਸੀ ਦੀ ਗੱਲ ਸੀਗੀ, ਅਜੀਤ ਦੇ ਫਰੰਟ ਪੇਜ ਦੀ ਖਬਰ ਘੁੰਮ ਰਹੀ ਹੈ, ਜਿਹਦੇ ਵਿੱਚ ਇੱਕ ਅਰਬ ਰੁਪਇਆ ਉਸ ਵੇਲੇ ਅਨਾਉਂਸ ਕੀਤਾ ਸੀਗਾ। ਉਦੋਂ ਪੈਸੇ ਦੀ ਵੈਲਿਊ ਬਹੁਤ ਸੀਗੀ ਔਰ ਉਸ ਸਮੇਂ 'ਚ। ਸੋ ਇਸ ਵਾਰੀ ਹੜ੍ਹ ਉਸ ਤੋਂ ਜ਼ਿਆਦਾ ਆਏ ਹੋਏ ਨੇ ਔਰ ਅਸੀਂ ਨਾਲ ਨਾਲ ਇਹ ਵੀ ਮੰਗ ਕਰ ਰਹੇ ਹਾਂ ਕਿ ਜਿਹੜਾ ਲੋਕਾਂ ਦੇ ਅਕਾਊਂਟਸ ਐਨਪੀਏ ਹੋ ਜਾਣਗੇ, ਜਿਹੜੇ ਕਿਸ਼ਤ ਨਹੀਂ ਭਰ ਪਾਉਣਗੇ, ਉਹਨਾਂ ਨੂੰ ਮਾਫ ਕੀਤਾ ਜਾਵੇ, ਉਹ ਜਿਹੜਾ ਉਹਨਾਂ ਦਾ ਇੰਟਰਸਟ ਮਾਫ ਕੀਤਾ ਜਾਵੇ, ਉਹਨਾਂ ਦਾ ਪ੍ਰਿੰਸੀਪਲ ਅਮਾਉਂਟ ਅਗਰ ਮਾਫ ਕਰ ਸਕਦੇ ਹੋ। ਵੈਸੇ ਤਾਂ ਕਾਰਪੋਰੇਟਸ ਨੂੰ ਤਾਂ ਬਹੁਤ ਕੁਝ ਮਾਫ ਹੋ ਜਾਂਦਾ ਹੈ, ਫੈਕਟਰੀਆਂ ਵਾਲਿਆਂ ਨੂੰ, ਵੱਡੇ ਉਦਯੋਗਪਤੀਆਂ ਨੂੰ, ਲੇਕਿਨ ਕਿਸਾਨ ਮਰ ਜਾਂਦਾ ਹੈ। ਸੋ ਮੈਂ ਖੁਦ ਪੀੜਾ ਦੇਖ ਕੇ ਆਇਆ, ਜਿਹੜਾ ਦੋ ਏਕੜ ਵਾਲਾ ਕਿਸਾਨ ਹੈ, ਤਿੰਨ ਏਕੜ ਉਹਨੇ ਰੈਂਟ ਤੇ, ਠੇਕੇ ਤੇ ਲੈ ਕੇ ਜ਼ਮੀਨ ਜਿਹੜਾ ਚਲਾ ਰਹੇ ਸੀ, ਘਰ ਵਿੱਚ ਪਾਣੀ ਆ ਗਿਆ, ਲੜਕੀ ਦੀ ਸ਼ਾਦੀ ਹੈ ਔਰ ਉਹ ਕੋਠੇ ਤੇ ਚੜ੍ਹ ਕੇ ਬੈਠੇ ਨੇ, ਬਾਈ ਤਰੀਕ ਨੂੰ ਵਿਆਹ ਹੈ। ਉਹਨਾਂ ਲੋਕਾਂ ਦੇ ਹਾਲਾਤ ਬੜੇ ਨਾਜ਼ੁਕ ਨੇ। ਜੇ ਤੁਸੀਂ ਕਿਸਾਨ ਦਾ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਵੀ ਫਸਲ ਤੇ ਕਰਜ਼ਾ ਲਿਆ, ਉਹ ਮਾਫ ਕਰ ਸਕੋ, ਉਹ ਵੀ ਅਤੀ ਜ਼ਰੂਰੀ ਹੋਏਗਾ। ਸੋ ਕੋਈ ਵੱਡਾ ਰਾਹਤ ਪੈਕੇਜ ਐਲਾਨ ਪੰਜਾਬ ਨੂੰ ਚਾਹੀਦਾ ਹੈ, ਕਿਉਂਕਿ ਮਗਰਲੇ ਗਿਆਰਾਂ ਸਾਲਾਂ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਏਡ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਫਾਈਨੈਂਸ਼ੀਅਲ ਮਦਦ ਸਾਨੂੰ ਨਹੀਂ ਮਿਲੀ। ਸਾਡੇ ਨਾਲ ਵਿਤਕਰਾ ਹੁੰਦਾ ਆ ਰਿਹਾ ਹੈ, ਕਿਉਂਕਿ ਸਰਕਾਰਾਂ ਬੀਜੇਪੀ ਦੇ ਉਲਟ ਵਾਲੀਆਂ ਬਣੀਆਂ, ਪੰਜਾਬ ਦੇ ਲੋਕਾਂ ਨੇ ਬੀਜੇਪੀ ਨੂੰ ਫਤਵਾ ਨਹੀਂ ਦਿੱਤਾ ਔਰ ਹਰ ਚੀਜ਼ 'ਚ ਅਸੀਂ ਦੇਸ਼ ਦੇ ਵਿੱਚ ਵਾਂਝੇ ਰਹਿ ਗਏ ਹਾਂ। ਆਸ ਕਰਦਾ ਹਾਂ ਕਿ ਤੁਹਾਡਾ ਇਹ ਦੌਰਾ ਪੰਜਾਬ ਦੇ ਕਿਸਾਨਾਂ ਨੂੰ ਤੇ ਹੜ੍ਹ ਪੀੜਤਾਂ ਨੂੰ ਮਦਦਗਾਰ ਹੋਏਗਾ।